ਆ ਸਾਰੇ ਕਲੇਸ਼ ਦੀ ਜੜ ਤੂੰ ਆ ਬਾਪੂ ਤੂੰ।
ਤੈਨੂੰ ਮੈਂ ਦੱਸਦਾ।
ਉਹ ਨਾ ਪੁੱਤ ਮਾਰਨਾ।
ਤੈਨੂੰ ਨਹੀਂ ਪਤਾ ਬਾਪੂ, ਆ ਦੇਖ ਕਿਵੇਂ ਜ਼ਬਾਨ ਚੱਲਦੀ ਐ ਇਹਦੀ।
ਤੁਸੀਂ ਮੇਰੇ ਥੱਪੜ ਮਾਰੇ ਬਾਪੂ ਕਰਕੇ। ਕੋਈ ਗੱਲ ਨਹੀਂ, ਇਸ ਘਰ 'ਚ ਮੈਂ ਬਿੰਦ ਨਹੀਂ ਰਹਿੰਦੀ, ਮੈਂ ਤਾਂ ਮਰੂੰਗੀ, ਛੱਡ ਮੈਨੂੰ।
ਤੈਨੂੰ ਮੈਂ ਦੱਸਦਾ, ਚੁੱਪ ਕਰਕੇ ਇੱਥੇ ਬਹਿ ਜਾ। ਤੂੰ ਪੈਰ ਪੱਟ ਕੇ ਦਿਖਾਈ ਫਿਰ ਬਾਹਰ, ਤੇਰੀਆਂ ਲੱਤਾਂ ਨਹੀਂ ਤੋੜ ਦੂੰ।
ਜਾਊਂਗੀ ਮੈਂ, ਜੋ ਮਰਜ਼ੀ ਹੋ ਜਾਵੇ।
ਪ੍ਰਵੀਨ, ਓ ਪ੍ਰਵੀਨ।
ਹਾਂਜੀ।
ਉਹ ਚੱਲ ਠੀਕ ਆ, ਮੈਂ ਜਾਨਾਗਾ ਕੰਮ ਤੇ ਫਿਰ, ਮੈਂ ਲੇਟ ਬਹੁਤ ਹੋ ਗਿਆ।
ਆ ਫੜੋ, ਇਹ 'ਚ ਰਾਸ਼ਨ ਲਿਖਿਆ ਹੋਇਆ, ਆਉਂਦੇ ਹੋਏ ਲੈ ਆਇਓ ਨਾਲੇ।
ਉਹ ਰਾਸ਼ਨ ਖਤਮ ਵੀ ਹੋ ਗਿਆ? ਹਲੇ 10 ਦਿਨ ਤਾਂ ਹੋਏ ਆ ਲਿਆਤੇ ਨੂੰ।
ਇਹ ਗੱਲ ਤੁਸੀਂ ਮੈਨੂੰ ਕਹਿ ਰਹੇ ਹੋ, ਬਾਪੂ ਨੂੰ ਨਹੀਂ ਕਹਿ ਸਕਦੇ ਜਿਨ੍ਹਾਂ ਦੀਆਂ ਇੰਨੀਆਂ ਰੋਟੀਆਂ ਜਾਂਦੀਆਂ ਨੇ?
ਉਹ ਕੋਈ ਨਾ ਫਿਰ, ਖੇਤ ਤਾਂ ਹੁਣ ਰੋਟੀ ਜਾਊਗੀ, ਹੁਣ ਬਾਪੂ ਵਿਚਾਰਾ ਭੁੱਖਾ ਪੈ ਜਾ ਕਰੇ।
ਨਾਲੇ ਮੇਰੀ ਗੱਲ ਸੁਣੋ, ਆਟਾ ਖਤਮ ਹੋਇਆ ਹੋਇਆ, ਆਪਦਾ ਉੱਥੇ ਹੀ ਖਾ ਲਿਓ ਕੁਛ।
ਚੱਲ ਠੀਕ ਆ ਯਾਰ।
ਪੁੱਤ
ਹਾਂ ਬਾਪੂ।
ਆ ਮੇਰੀ ਗੱਲ ਸੁਣ।
ਹਾਂਜੀ।
ਆ ਯਾਰ ਮੇਰੀ ਦਵਾਈ ਮੁੱਕੀ ਪਈ ਐ, ਦਵਾਈ ਫੜ ਲਈ ਕਿਆ।
ਠੀਕ ਆ, ਲੈ ਆਉਂਗਾ ਬਾਪੂ।
ਲੈ ਕੀ ਠੀਕ ਆ ਬਾਪੂ ਜੀ, ਤੁਸੀਂ ਆਪੇ ਸਿਆਣੇ ਹੋ, ਐਨੇ ਕਿੰਨੇ ਕੁ ਪੈਸੇ ਨੇ ਇਹਨਾਂ ਕੋਲੇ, ਇਹ ਘਰ ਦਾ ਰਾਸ਼ਨ ਪੱਤਾ ਲਿਆਉਣ ਕਿ ਤੁਹਾਡੀ ਦਵਾਈ ਬੂਟੀ ਲਿਆਉਣ? ਤੁਸੀਂ ਆਪ ਹੀ ਦੇਖ ਲਓ ਨਾ। ਫੜਾਓ ਬਾਪੂ ਜੀ, ਆਪੇ ਲੈ ਆਉਣਗੇ।
ਉਹ ਕੋਈ ਨਾ ਪ੍ਰਵੀਨ, ਉਹ ਹੋਰ ਕੌਣ ਲਿਆ ਕੇ ਦੇਊਗਾ ਬਾਪੂ? ਕੋਈ ਨਹੀਂ, ਮੈਂ ਲਿਆ ਦੂੰਗਾ। ਇਹ ਦੱਸ ਹੁਣ ਕਿੱਥੋਂ ਲਿਆਊਗਾ?
ਨਾ, ਜਿਵੇਂ ਸਹੀ ਲੱਗਦਾ ਕਰ ਲਓ।
ਕੋਈ ਨਾ ਬਾਪੂ, ਮੈਂ ਲਿਆ ਦੂੰਗਾ, ਐਵੇਂ ਨਾ ਬੋਲੀ ਜਾਇਆ ਕਰ।
ਦੇਖ ਤਾਂ ਸਹੀ, ਆ ਬਾਪੂ ਨੂੰ ਅੱਡ ਖੁੱਲ ਖੇਡਾਂ ਲੱਗ ਰਹੀਆਂ ਨੇਗੀਆਂ। ਜਦ ਜੀ ਕਰਦਾ ਦਵਾਈ ਮੰਗਾ ਲੈਂਦਾ, ਜਦ ਜੀ ਕਰਦਾ ਕਦੇ ਮੈਨੂੰ ਆਹ ਲਿਆ ਦੋ, ਉਹ ਲਿਆ ਦੋ। ਸਾਰਾ ਸਿਆਪਾ ਇਹਨਾਂ ਦੇ ਗਲ ਪਾ ਰੱਖਿਆ ਵੀ ਤੂੰ ਵੱਡੇ ਨੂੰ ਕਹਿ ਦੇ, ਉਹਨੂੰ ਮਰ ਜਾ। ਦੱਸ ਕੀ ਕੀ ਕਰੀ ਜਾਈਏ ਅਸੀਂ, ਕਿੰਨਾ ਕੁ ਟਾਈਮ ਚੱਲਦਾ ਰਹੂਗਾ ਇਹ ਕੁਛ? ਕੋਈ ਗੱਲ ਨਹੀਂ, ਆ ਜਾਂਦੇ ਇਹਨਾਂ ਨੂੰ, ਫਿਰ ਕਰਦੇ ਹਾਂ ਗੱਲ ਇਹਨਾਂ ਨਾਲ ਮੈਂ।
ਪੁੱਤ ਪ੍ਰਵੀਨ, ਪੁੱਤ ਪ੍ਰਵੀਨ, ਗੱਲ ਸੁਣੀ ਮੇਰੀ।
ਹਾਂਜੀ ਡੈਡੀ ਜੀ, ਦੱਸੋ।
ਪੁੱਤ ਮੇਰੀ ਰੋਟੀ ਪਾ ਲੈਂਦੀ, ਪੰਜ ਚਾਰ ਰੋਟੀਆਂ ਵੱਧ ਹੀ ਬਣਦੀ, ਉਹ ਦਿਹਾੜੀਆ ਖਾ ਲੂਗਾ, ਉਹਨੂੰ ਵਿਚਾਰੇ ਨੂੰ ਭੁੱਖ ਲੱਗੀ ਹੋਊਗੀ।
ਕੀ ਕਿਹਾ ਡੈਡੀ ਜੀ? ਰੋਟੀਆਂ ਬੰਦ ਵਾਂ? ਤੁਹਾਨੂੰ ਚੰਗਾ ਭਲਾ ਤਾਂ ਪਤਾ, ਮੈਂ ਟਿੰਕੇ ਨੂੰ ਵੀ ਕਿਹਾ ਸੀ ਵੀ ਭਾਈ ਆਟਾ ਖਤਮ ਹੋਇਆ ਵਿਆ, ਨਾਲੇ ਤੁਸੀਂ ਉੱਥੇ ਤਾਂ ਖੜੇ ਸੀਗੇ। ਟਿੰਕਾ ਆਪ ਤਾਂ ਰੋਟੀ ਖਾ ਕੇ ਨਹੀਂ ਗਿਆ ਤੇ ਤੁਹਾਨੂੰ ਬਣਾ ਕੇ ਦੇ ਦੇਵਾਂ ਮੈਂ ਲੰਗਰ? ਹੈ ਨਹੀਂ ਡੈਡੀ ਜੀ ਆਟਾ ਉਟਾ, ਜੇ ਤੁਹਾਨੂੰ ਇੰਨੀ ਲੱਗਦਾ ਨਾ ਆਟਾ ਲਿਆ ਦਿਓ, ਬਣਾ ਦੂੰਗੀ ਚਾਰ ਰੋਟੀਆਂ ਜਿਹੜੀਆਂ ਬਣਦੀਆਂ ਨੇਗੀਆਂ।
ਚੱਲ ਕੋਈ ਨਹੀਂ ਭਾਈ, ਮੈਂ ਉੱਥੇ ਖਾ ਲੂੰਗਾ।
ਆ ਮੇਰੀ ਗੱਲ ਸੁਣ ਭਾਈ, ਭਾਈ ਤੂੰ ਐਂ ਕਰਿਆ, ਸੂਟ ਪਾ ਕੇ ਰੱਖਿਆ ਕਰ, ਨਾਲੇ ਸਿਰ ਤੇ ਚੁੰਨੀ ਚੰਨੀ ਲੈ ਲਿਆ ਕਰ। ਤੈਨੂੰ ਪਤਾ ਪਿੰਡ ਦਾ ਕੰਮ ਹੈ ਆਪਣੇ, ਐਵੇਂ ਲੋਕ ਗੱਲਾਂ ਬਣਾਉਣਗੇ ਪੁੱਤ।
ਡੈਡੀ ਜੀ, ਫਿਰ ਮੈਂ ਕੀ ਕਰਾਂ? ਨਾ ਮੇਰੀ ਗੱਲ ਸੁਣੋ, ਇਹਦੇ 'ਚ ਹੈ ਹੀ ਕੀ ਆ? ਪੂਰੇ ਕੱਪੜੇ ਪਾਏ ਹੋਏ ਨੇਗੇ, ਨਾਲੇ ਕਿਹਦੀਆਂ ਬਹੂਆਂ ਰੱਖਦੀਆਂ ਨੇ ਸਿਰ ਤੇ ਚੁੰਨੀਆਂ ਅੱਜ ਕੱਲ? ਮੈਨੂੰ ਤਾਂ ਜਿਵੇਂ ਸਹੀ ਲੱਗੂਗਾ ਮੈਂ ਤਾਂ ਆਪਦਾ ਉਹੀ ਜਿਹਾ ਹੀ ਕੱਪੜਾ ਲੀੜਾ ਪਾਉਂਗੀ। ਹੁਣ ਮੈਂ ਇੱਥੇ ਲੋਕਾਂ ਦਾ ਠੇਕਾ ਨਹੀਂ ਲਿਆ ਕੌਣ ਕੀ ਸੋਚਦਾ ਕੀ ਨਹੀਂ ਸੋਚਦਾ।
ਚੱਲ ਠੀਕ ਹੈ ਭਾਈ, ਤੇਰੀ ਮਰਜ਼ੀ ਹੈ।
ਡੈਡੀ ਜੀ।
ਹਾਂ ਪੁੱਤ।
ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀ ਵੀ ਹੁਣ ਖੇਤ ਚੱਲੇ ਤੁਸੀਂ, ਆਂਦੇ ਆਂਦੇ ਨਾ ਆਟਾ ਚੱਕ ਲਿਆਇਓ।
ਪੁੱਤ ਆਟਾ ਮੈਂ ਕਾਹਤੇ ਲਿਆਵਾਂ ਪੁੱਤ, ਮੇਰੇ ਕੋਲੇ ਕਿਹੜਾ ਸਾਧਨ ਹੈ ਕੋਈ?
ਹਾਂ, ਸਾਧਨ ਸਾਧਨ ਦੀ ਕੀ ਲੋੜ ਆ ਡੈਡੀ ਜੀ ਤੁਹਾਨੂੰ, ਸਿਰ ਤੇ ਚੱਕ ਲਿਆਇਓ। ਨਾਲੇ ਵੈਸੇ ਵੀ ਆ ਪਿੰਡਾਂ ਦੇ ਹੋਰ ਕਿਹੜਾ ਬੁੜੇ ਨਹੀਂ ਹੈਗੇ ਜਿਹੜਾ ਆਟਾ ਚੱਕ ਕੇ ਨਹੀਂ ਲਿਆਉਂਦੇ ਹੈਗੇ, ਬਥੇਰੇ ਲਿਆਉਂਦੇ ਨੇ, ਕਿਹੜਾ ਗਾਂ ਦੀ ਸਾਰੇ ਸਾਧਨਾਂ ਹੀ ਲੈ ਕੇ ਜਾਂਦੇ ਨੇਗੇ ਆਟਾ ਚੱਕਣ ਨੂੰ। ਚੱਕ ਲਿਆਇਓ, ਕਿਧਰੇ ਨਹੀਂ ਕੁਛ ਹੁੰਦਾ ਤੁਹਾਨੂੰ।
ਪੁੱਤ ਮੈਂ ਸਿਰ 'ਤੇ ਕਿਵੇਂ ਲੈ ਕੇ ਆਵਾਂ, ਤੈਨੂੰ ਪਤਾ ਤਾਂ ਹੈਗਾ ਮੈਂ ਬਿਮਾਰ ਰਹਿਣਾ, ਮੈਥੋਂ ਭਾਰ ਚੱਕਿਆ ਨਹੀਂ ਜਾਂਦਾ।
ਬਿਮਾਰ ਨੂੰ ਤੁਹਾਨੂੰ ਕੀ ਹੋਇਆ? ਚੰਗੇ ਭਲੇ ਤਾਂ ਭੱਜੇ ਫਿਰਦੇ ਹੋ ਡੈਡੀ ਜੀ। ਗੱਲ ਪਤਾ ਕੀ ਆ, ਤੁਹਾਨੂੰ ਆਦਤ ਪੈ ਗਈ ਵਿਹਲੇ ਬੈਠ ਕੇ ਖਾਣ ਦੀ, ਹੋਰ ਗੱਲ ਕੁਛ ਨਹੀਂ। ਨਾਲੇ ਵੈਸੇ ਵੀ ਹੁਣ ਕਿਹੜਾ ਤੁਸੀਂ ਭੱਜੇ ਨਹੀਂ ਫਿਰਦੇ, ਕਦੇ ਇੱਧਰ ਲੰਘ ਗਏ ਕਦੇ ਉੱਧਰ ਲੰਘ ਗਏ। ਤੁਸੀਂ ਨਾ ਚੁੱਪ ਕਰਕੇ ਉਹਦਾ ਆਟਾ ਚੱਕ ਲਿਆਇਓ, ਠੀਕ ਆ ਨਾ? ਜੇ ਆਟਾ ਚੱਕ ਲਿਆਉਂਗੀ ਤਾਂ ਰੋਟੀ ਬਣਾ ਦੂੰਗੀ ਮੈਂ, ਨਹੀਂ ਫਿਰ ਐਂ ਬੈਠੀ ਆਂ ਮੈਂ ਵੀ।
ਪੁੱਤ ਦੇਖਦਾ ਮੈਂ, ਜੇ ਚੱਕਿਆ ਗਿਆ ਤਾਂ ਚੱਕ ਲੂੰਗਾ, ਨਹੀਂ ਮੈਂ ਕਿਸੇ ਮੁੰਡੇ ਨੂੰ ਬੁਲਾਉਣਾ, ਨਹੀਂ ਮੈਂ ਉਹ ਟਿੰਕੇ ਨੂੰ ਬੁਲਾ ਲੂੰਗਾ, ਉਹਨੂੰ ਕਹਿ ਦੂੰਗਾ ਉਹ ਲੈ ਆਊਗਾ।
ਲੈ ਦੱਸ, ਹੁਣ ਬਾਪੂ ਜੀ ਸਾਰਾ ਠੇਕਾ ਉਹਨੇ ਲੈ ਰੱਖਿਆ, ਮਾੜੀ ਮੋਟੀ ਘਰ ਦੀ ਜ਼ਿੰਮੇਵਾਰੀ ਆਪ ਵੀ ਚੱਕਣੀ ਸਿੱਖ ਲਓ। ਉਹਨੂੰ ਤਾਂ ਮੈਂ ਵੀ ਕਹਿ ਦਿੰਦੀ, ਉਹ ਕੰਮ ਤੋਂ ਥੱਕਿਆ ਰਿਹਾ ਹੋਊਗਾ ਵਿਚਾਰਾ। ਤੁਸੀਂ ਰਹਿਣ ਹੀ ਦਿਓ, ਅਸੀਂ ਆਪੇ ਕਰ ਲਾਂਗੇ ਹੀਲਾ, ਵਗ ਜਾਓ ਖੇਤ। ਕੀ ਸ਼ਰਮ ਤਾਰੀ ਹੈਗੀ ਆ। ਟਿੰਕਾ ਕਿਹੜਾ ਕੁਛ ਕਹਿੰਦਾ ਗਾ ਵੀ ਦੱਸ, ਤੂੰ ਮਾੜਾ ਮੋਟਾ ਤਾਂ ਕਹਿ ਦੇ। ਵੱਡਿਆਂ ਨੇ ਉਹਨਾਂ ਨੇ ਸ਼ਰਮ ਤਾਂ ਰੱਖਿਆ ਜੰਮੀ ਵੀ, ਸਾਰਾ ਸਿਆਪਾ ਸਾਨੂੰ ਹੀ ਕਰਨਾ ਪੈਂਦਾ ਗਾ। ਕਿਹਦਾ ਫੋਨ ਆ ਗਿਆ? ਹਾਏ, ਮੇਰੀ ਮੰਮੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਹਾਂ ਵਧੀਆ, ਤੁਸੀਂ ਦੱਸੋ? ਮੈਂ ਵੀ ਵਧੀਆ। ਲੈ ਦੱਸ, ਤੈਂ ਫੋਨ ਕਰਿਆ ਮੈਂ ਫੋਨ ਕਰਿਆ ਇੱਕੋ ਗੱਲ ਆ ਮਾਂ। ਨਾਲੇ ਮੇਰੇ ਲਈ ਵੀ ਫੋਨ ਕਰਨ ਦਾ ਟਾਈਮ ਕਿੱਥੇ, ਸਾਰੀ ਦਿਹਾੜੀ ਕੰਮ ਹੀ ਨਹੀਂ ਮੁੱਕਦੇ ਹੈਗੇ। ਲੈ ਆਹ ਦੇਖੀ, ਮੈਂ ਤਾਂ ਹੁਣ ਦੇਖਿਆ ਬਾਹਰ ਨਿਕਲ ਕੇ, ਆ ਸਾਡੇ ਬੁੜੇ ਨੇ ਨਾ ਲਹੂ ਪੀ ਰੱਖਿਆ ਗਾ, ਸਾਰੀ ਦਿਹਾੜੀ ਕੰਮ ਵਧਾਉਂਦਾ ਰਹਿੰਦਾ ਹੈਗਾ। ਉਹ ਹੋਰ ਮਾਂ ਪੁੱਛਣਾ ਬਸ।
ਮੈਂ ਨਹੀਂ ਬਾਹਲੇ ਕੰਮ ਕਾਰ ਕਰਦੀ ਹੈਗੀ, ਜਿੰਨਾ ਕੰਮ ਦਾ ਮੈਥੋਂ ਹੁੰਦਾ ਮੈਂ ਕਰ ਲੈਣੀ ਹੈਗੀ। ਇਹਨਾਂ ਦੇ ਤਾਂ ਲੰਗਰ ਹੀ ਨਹੀਂ ਮੁੱਕਦੇ ਹੈਗੇ ਸਾਰੀ ਦਿਹਾੜੀ। ਹੋਰ ਆ ਸਾਡਾ ਬੁੜਾ ਦੇਖ ਲੈ, ਨਾਲੇ ਚੰਗਾ ਭਲਾ ਗਾ, ਮੁੰਡੇ ਨੂੰ ਦੇਖ ਕੇ ਊਈਓ ਇਹਦੀ ਹਵਾ ਖਰਾਬ ਹੋ ਜਾਂਦੀ ਆ। ਆਖੇ ਮੇਰੇ ਤਾਂ ਆਹ ਦੁਖਦਾ ਉਹ ਦੁਖਦਾ, ਬਿਮਾਰ ਪਿਆਂਗਾ, ਬਸ ਉਹੀ ਨਾਟਕ। ਨਾਲੇ ਚੰਗਾ ਭਲਾ ਗਾ। ਲੈ ਮੈਂ ਕਿਹਾ ਵੀ ਭਾਈ ਤੂੰ ਆਟਾ ਚੱਕ ਲਿਆ, ਆਟਾ ਤਾਂ ਕਿਹੜਾ ਚੱਕ ਕੇ ਲਿਆਉਣਾ ਤੀ, ਉਲਟਾ ਮੈਨੂੰ ਤਾਂ 10 ਹੋਰ ਸੁਣਾ ਗਿਆ ਉਹ। ਹੋਰ ਹੁਣ ਕੀ ਨਾ, ਜੇ ਟਿੰਕਾ ਚੱਜ ਦਾ ਹੋਵੇ ਫਿਰ ਗੱਲਾਂ ਕਾਹਦੀਆਂ, ਉਹ ਤਾਂ ਆਪਦੇ ਪਿਓ ਦੀਆਂ ਗੱਲਾਂ 'ਚ ਜਦੀ ਆ ਜਾਂਦਾਗਾ। ਹੋਰ ਲਟਾਈ ਜਾਂਦੇ ਘਰ, ਮੈਨੂੰ ਕੀ ਲੈਣਾਗਾ। ਚਲ ਇਹਨੂੰ ਛੱਡ, ਹੋਰ ਤੂੰ ਦੱਸ ਮਾਂ। ਹਾਂ ਹੋਰ ਬਹੂ ਠੀਕ ਹੈ? ਚਾਹ ਦੀ ਘੁੱਟ ਕਰਕੇ ਪੀਵਾਂ ਹੈਂ? ਹਾਂ ਚੰਗਾ, ਚੱਲ ਚੰਗਾ ਮਾਂ, ਮੈਂ ਤੈਨੂੰ ਫੇਰ ਕਰਦੀ ਆ ਗੱਲ ਹੈ ਤੇਰੇ ਨਾਲ ਫ੍ਰੀ ਹੋ ਕੇ। ਹਾਂ ਠੀਕ ਆ, ਚੰਗਾ ਚੰਗਾ, ਧਿਆਨ ਰੱਖੀ ਆਪਦਾ।
ਲੈ ਵੀ ਨੱਕੇ ਵਾਲਾ ਤਾਂ ਕੰਮ ਹੋ ਗਿਆ, ਭੁੱਖ ਵੀ ਲੱਗੀ ਪਈ ਆ। ਤਾਇਆ ਹਲੇ ਆਈ ਨਹੀਂ ਯਾਰ, ਟਾਈਮ ਵੀ ਹੋਇਆ ਪਿਆ, ਲੱਗਦਾ ਤਾਂ ਹੈਗਾ ਤਾਇਆ।
ਉਹ ਸ਼ੇਰਾ ਕਿੰਨਾ ਕਰਿਆ ਇਹ ਕੰਮ?
ਉਹ ਹਾਂ ਤਾਇਆ, ਲਾ ਦੇ ਨੱਕੇ ਤਾਂ। ਉਹ ਤਾਇਆ ਲੈ ਰੋਟੀ, ਭੁੱਖ ਬਹੁਤ ਲੱਗੀ ਪਈ ਸੀ।
ਉਹ ਰੋਟੀ ਦਾ ਯਾਰ ਉਹ ਆਟਾ ਪਿਹਾਉਣ ਵਾਲਾ ਸੀਗਾ। ਉਹ ਤੂੰ ਉਰੇ ਆ ਜਾ, ਮੇਰੀ ਗੱਲ ਸੁਣ।
ਉਹ ਆਉਣਾ ਆਉਣਾ ਤਾਇਆ। ਉਹ ਹਾਂ ਦੱਸ ਤਾਇਆ।
ਉਹ ਕੀ ਦੱਸਾਂ ਸ਼ੇਰਾ, ਉਹ ਆਟਾ ਤਾਂ ਬਹੂ ਨੇ ਲੇਟ ਦੱਸਿਆ ਪਿਹਾਉਣ ਬਾਰੇ।
ਮੈਨੂੰ ਦੱਸ ਦਿੰਦੇ ਤਾਇਆ, ਤੜਕੇ ਮੈਂ ਪਿਹਾ ਲਿਆਉਂਦਾ।
ਉਹ ਮੈਂ ਕਿਹਾ ਕਿੱਥੇ ਯਾਰ ਪਿਹਾਉਂਦਾ ਫਿਰੂੰ, ਉਹ ਬੰਦਾ ਆਪਣਾ ਭੁੱਖਾ ਰਹਿੰਦਾ ਹੋਊਗਾ। ਇਸ ਕਰਕੇ ਮੈਂ ਦੋ ਰੋਟੀਆਂ ਖਾ ਕੇ ਖੇਤ ਨੂੰ ਚੱਲਿਆ ਆ। ਤੂੰ ਐਂ ਕਰ, 50 ਰੁਪਏ ਮੈਥੋਂ ਵੱਧ ਲੈ ਲਈ, ਠੀਕ ਹੈ? ਨਾਲੇ ਤਾਂ ਘਰੇ ਆਰਾਮ ਕਰਿਆ ਘੰਟਾ, ਠੀਕ ਹੈ, ਤੇ ਨਾਲੇ ਰੋਟੀ ਖਾਇਆ।
ਉਹ ਤਾਂ ਕੋਈ ਗੱਲ ਨਹੀਂ, ਮੈਂ ਤਾਂ ਖਾ ਆਉਂਗਾ ਤਾਇਆ। ਤੇ ਮੈਨੂੰ ਐਂ ਦੱਸ ਦੇ, ਤੂੰ ਸੱਚੀਓ ਖਾਧੀ ਹੋਈ ਰੋਟੀ?
ਹਾਂ, ਮੈਂ ਸੱਚੀ ਖਾ ਕੇ ਆਇਆ ਪੁੱਤ।
ਸੰਗੀ ਨਾ ਤਾਇਆ ਬਣ ਕੇ ਦੱਸਦੀ ਨਹੀਂ, ਮੈਂ ਚੱਕ ਲਿਆਉਂਗਾ ਦੋ ਰੋਟੀਆਂ ਦੀ ਕੀ ਗੱਲ ਆ।
ਨਾ ਨਾ, ਸੰਗ ਕਾਹਦੀ ਪੁੱਤ, ਮੈਂ ਮੋਟਰ ਤੇ ਬੈਠਾ, ਠੀਕ ਹੈ?
ਚੱਲ ਠੀਕ ਆ ਫਿਰ, ਮੈਂ ਖਾ ਆਉਂਗਾ ਰੋਟੀ।
ਤੂੰ ਜਾ ਠੀਕ।
ਕਣਕ ਤਾਂ ਤਾਇਆ ਆਪਣੀ ਠੀਕ ਖੜੀ ਆ,
ਹਾਂ, ਵਧੀਆ ਖੜੀ ਪੁੱਤ।
ਮਾੜਾ ਮਾੜਾ ਜਿਹਾ ਗੁੱਲੀ ਡੰਡਾ, ਉਹ 10 ਕੁ ਦਿਨਾਂ ਤੱਕ ਸਪਰੇਅ ਭਾਲੂਗੀ ਕਣਕ, ਉਹ ਮੈਂ ਆਪਣੇ ਆਪ ਹੀ ਕਰ ਦੂੰਗਾ।
ਹਾਂ, ਚੱਲ ਕਰਦੀ ਤੂੰ ਆਪਣੇ ਆਪ ਹੈ।
ਚੱਲ ਠੀਕ ਹੈ ਤਾਇਆ, ਫਿਰ ਮੈਂ ਰੋਟੀ ਖਾ ਆਵਾਂ। ਹੈਂ,
ਚੱਲ ਠੀਕ ਹੈ, ਖਾਏ ਸ਼ੇਰਾ।
ਚਾਹ ਵੀ ਲਈ ਆਊਂ ਤਾਇਆ ਤੁਹਾਡੀ।
ਚੱਲ ਲੈ ਆਈ ਯਾਰ।
ਚੱਲ ਠੀਕ ਹੈ ਤਾਇਆ, ਤੁਸੀਂ ਬੈਠੋ ਫਿਰ ਮੈਂ ਆ ਗਿਆ।
ਠੀਕ ਹੈ, ਮੈਂ ਬੈਠਾ।
ਵਿਚਾਰੇ ਦਾ ਇਹਦਾ ਵੀ ਯਾਰ ਔਖਾ ਗਾ ਯਾਰ, ਰੱਬ ਜਾਣੇ ਆਟਾ ਮੁੱਕਿਆ ਪਤਾ ਨਹੀਂ ਨਹੀਂ, ਪਰ ਨੂੰਹ ਕਰੜੀ ਆ ਗਈ ਨਾ, ਤਾਇਆ ਵਿਚਾਰਾ ਵੀ ਕੀ ਕਰੇ। ਚੱਲ ਹੁਣ ਆਪਾਂ ਵੀ ਕੀ ਕਰ ਸਕਦੇ ਹਾਂ।
ਮੁੰਡਾ ਵਿਆਹਿਆ ਸੀ ਸੁੱਖ ਦੇ ਮਾਰੇ, ਕਿਹੜਾ ਪਤਾ ਸੀ ਵੀ ਵਿਆਹ ਕੇ ਦੁੱਖ ਖੜਾ ਹੋ ਜਾਊਗਾ। ਉਹ ਜੇ ਮੈਂ ਨੂੰਹ ਨੂੰ ਕਹਿਣਾ ਕੁਛ, ਉਹ ਚਾਰੇ ਪੈਰ ਚੱਕ ਕੇ ਪੈ ਜਾਂਦੀ ਹੈ। ਹੁਣ ਇਹ ਬੰਦੇ ਨੂੰ ਵੀ ਵਿਚਾਰੇ ਨੂੰ ਰੋਟੀ ਨਹੀਂ ਦੇ ਸਕੀ, ਤਾਂ ਹੀ ਮੈਨੂੰ ਘਰੇ ਭੇਜਣਾ ਪਿਆ ਇਹਨੂੰ। ਕੀ ਦੱਸਾਂ, ਜੇ ਵੱਡਾ ਚੱਜ ਦਾ ਹੁੰਦਾ ਤਾਂ ਮੈਂ ਉਹਦੇ ਕੋਲ ਬਹਿ ਕੇ ਰੋਟੀ ਖਾਈ ਜਾਂਦਾ। ਜੇ ਮੈਂ ਮੁੰਡੇ ਨੂੰ ਦੱਸਦਾ ਤਾਂ ਉਹ ਬਹੂ ਨਾਲ ਲੜੂ। ਚੱਲ ਮਣਾ, ਜੋ ਨਸੀਬ 'ਚ ਲਿਖਿਆ ਉਹੀ ਹੋਣਾ। ਚਲੋ ਜਿੰਨਾ ਚਿਰ ਪੜ੍ਹਦਾ ਉਨਾ ਚਿਰ ਰੱਖਦੇ ਹਾਂ।
ਆ ਗਏ?
ਓਏ ਹਾਂ ਆ ਗਿਆ ਯਾਰ, ਆ ਲੈ ਰਾਸ਼ਨ।
ਕੀ ਆ ਰਾਸ਼ਨ ਹੈ?
ਓਏ ਯਾਰ ਤੈਨੂੰ ਪਤਾ ਤਾਂ ਹੈਗਾ ਤਨਖਾਹ ਹਲੇ ਆਈ ਨਹੀਂ ਹੈਗੀ, ਹੁਣ ਜਿੰਨੇ ਕੁ ਮੇਰੇ ਕੋਲੇ ਪੈਸੇ ਸੀ ਮੈਂ ਲੈ ਆਇਆ ਉਹਨਾਂ ਕੁ।
ਨਾ ਮੇਰੀ ਗੱਲ ਸੁਣੋ, ਅੱਗੇ ਤਾਂ ਤੁਸੀਂ ਇਹ ਥੈਲੇ ਭਰ ਭਰ ਕੇ ਲਿਆਉਣੇ ਹੋਗੇ, ਆ ਅੱਜ ਪੂਰਾ ਲਫਾਫਾ ਵੀ ਨਹੀਂ ਭਰ ਕੇ ਲਿਆਏ ਹੈਗੇ। ਇਹਨੂੰ ਮੈਂ ਸਿਰ ਚ ਮਾਰਾਂ ਇੰਨੇ ਕੁ ਨੂੰ। ਕਿੰਨੇ ਕੁ ਦਿਨ ਚੱਲੂਗਾ ਇਹ ਰਾਸ਼ਨ, ਦੱਸਿਓ ਮੈਨੂੰ।
ਉਹ ਕੋਈ ਨਾ, ਇੱਕ ਤਾਂ ਮੇਰਾ ਪਹਿਲੀ ਦਿਮਾਗ ਖਰਾਬ ਆ, ਹੁਣ ਤੂੰ ਲੱਗ ਜਾ। ਉਹ ਜਿੰਨੇ ਮੇਰੇ ਕੋਲ ਹੈਗੇ ਸੀ ਮੈਂ ਉਹਨੇ ਦਾ ਲੈ ਆਇਆ, ਕੋਈ ਗੱਲ ਨਹੀਂ ਤਨਖਾਹ ਆ ਜਾਣ ਦੇ, ਹੋਰ ਵੀ ਲੈ ਆਵਾਂਗੇ ਰਾਸ਼ਨ।
ਆਹੋ, ਤੁਹਾਡਾ ਤਾਂ ਮੈਂ ਕੱਲੀ ਉਹ ਦਿਮਾਗ ਖਰਾਬ ਕਰਦੀ ਹੈਗੀ। ਮਾੜਾ ਮੋਟਾ ਕਦੇ ਆਪਦੇ ਬਾਪ ਨੂੰ ਵੀ ਕਹਿ ਦਿਆ ਕਰੋ, ਕਰ ਲਿਆ ਕਰੋ ਉਹ ਵੀ ਕੁਛ।
ਉਹ ਯਾਰ ਉਹਨੂੰ ਹੁਣ ਕੀ ਕਹਾਂ, ਬਿਮਾਰ ਰਹਿੰਦਾ ਵਿਚਾਰਾ, ਨਾਲੇ ਤੈਨੂੰ ਪਤਾ ਤਾਂ ਹੈਗਾ ਬੇਬੇ ਤੋਂ ਬਾਅਦ ਉਸੇ ਨੇ ਮੈਨੂੰ ਸਾਂਭਿਆਗਾ, ਹੁਣ ਮੈਂ ਉਹਨੂੰ ਐ ਧੱਕੇ ਮਾਰਦਾ ਚੰਗਾ ਲੱਗਦਾ ਕਿਤੇ?
ਕਿਧਰੇ ਨਹੀਂ ਬਿਮਾਰ ਹੈਗਾ, ਸਭ ਪਤਾ ਮੈਨੂੰ, ਨਾਟਕ ਕਰਦਾਗਾ ਹੈ, ਭੱਜਿਆ ਤਾਂ ਫਿਰਦਾਗਾ ਉਹ। ਜਿਹੜਾ ਬੰਦਾ ਬਿਮਾਰ ਹੁੰਦਾ ਉਹੀ ਨਹੀਂ ਮੰਜੇ ਤੋਂ ਉੱਠਦਾ ਹੈਗਾ। ਤੇ ਉਹ
ਉਹ ਕੋਈ ਨਾ, ਹੁਣ ਮੰਜੇ ਤੇ ਬਿਠਾ ਕੇ ਰਾਜੀ ਆਪਾਂ ਉਹਨਾਂ ਨੂੰ, ਫੇਰ ਵੱਧ ਤੰਗ ਹੋਵਾਂਗੇ।
ਹਾਏ ਮੈਂ ਮਰ ਜਾ, ਤੁਸੀਂ ਸਮਝਦੇ ਕਿਉਂ ਨਹੀਂ ਹੈਗੇ? ਮੇਰੀ ਗੱਲ ਸੁਣੋ ਇੱਕ ਮਿੰਟ।
ਹੁਣ ਆਹ ਆਪਣੇ ਵੱਡੇ ਦੇਖ ਲਾ ਹੈ, ਉਹਨਾਂ ਨੇ ਬੁੜੇ ਨੂੰ ਆਪਣੇ ਕਣੀ ਕਰਤਾ, ਉਹ ਆਪ ਕੋਈ ਖਰਚਾ ਕਰਦੇ ਨੇਗੇ। ਤੁਸੀਂ ਮਾੜਾ ਮੋਟਾ ਦਿਮਾਗ 'ਚ ਕਿਉਂ ਨਹੀਂ ਬਿਠਾਉਂਦੇ ਹੈਗੇ ਇਹ ਗੱਲ? ਦਵਾਈ ਬੂਟੀ ਤਾਂ ਸਾਰੀ ਆਪਣੇ ਸਿਰੋਂ ਹੁੰਦੀ ਆ, ਘਰ ਦਾ ਖਰਚਾ, ਸਿਲੰਡਰ ਲਾ ਕਿੰਨਾ ਮਹਿੰਗਾ ਹੋ ਰਿਹਾ ਸਿਲੰਡਰ ਹੈ, ਕੱਪੜੇ ਤਾਂ ਉਹਨੂੰ ਪ੍ਰੈਸ ਕਰਕੇ ਦੇਣੇ ਪੈਂਦੇ ਨੇਗੇ ਟਾਈਮ ਸਿਰ। ਰੋਟੀ ਬਾਪੂ ਦੀ ਤਾਂ ਜਾਂਦੀ ਓ ਜਾਂਦੀ ਹੈ, ਨਾਲ ਜਿਹੜਾ ਦਿਹਾੜੀਦਾਰ ਰੱਖਿਆ ਹੋਇਆ ਉਹ ਵੀ ਸੱਤ ਸੱਤ ਅੱਠ ਅੱਠ ਰੋਟੀਆਂ ਇੱਕ ਇੱਕ ਟਾਈਮ ਦੀਆਂ ਖਾਂਦਾ ਗਾ। ਮੈਂ ਤਾਂ ਇਹ ਸਮਝ ਨਹੀਂ ਆਉਂਦੀ ਵੀ ਮੈਂ ਇਸ ਘਰ 'ਚ ਬਹੂ ਆਂਗੀ ਕਿ ਨੌਕਰਾਣੀ ਰੱਖੀ ਹੋਈ ਆ।
ਉਹ ਕੋਈ ਨਾ, ਹੁਣ ਤੂੰ ਮੈਨੂੰ ਐ ਦੱਸ ਪਹਿਲਾਂ, ਹੁਣ ਆਪਾਂ ਵੀ ਉਹਨਾਂ ਵਰਗੇ ਹੋ ਜਾਈਏ? ਉਹਨਾਂ ਨੇ ਤਾਂ ਕਹਿਤਾ ਬਾਪੂ ਨੂੰ ਵੀ ਅਸੀਂ ਰੱਖ ਨਹੀਂ ਸਕਦੇ, ਆਪਾਂ ਕਿਵੇਂ ਛੱਡ ਦਈਏ ਉਹਨੂੰ?
ਨਾ ਨਾਲੇ ਵੱਡੀ ਦੇਖ ਲਓ, ਵੱਡੀ ਕਿਹੜਾ ਕੱਪੜਾ ਲੀੜਾ ਨਹੀਂ ਪਾਉਂਦੀ ਹੈਗੀ। ਆ ਬਾਪੂ ਨਾ ਬਹੁਤ ਤੇਜ਼ ਹੈਗਾ, ਮੀਨਾ ਜਿਹਾ ਊਈਂ ਲੱਗਦਾ ਹੈਗਾ। ਮੈਨੂੰ ਪਤਾ ਕੀ ਕਹਿੰਦਾ ਆ ਕਿ ਕੱਪੜਾ ਲੀੜਾ ਚੱਜ ਦਾ ਪਾਇਆ ਕਰ, ਬੁੜੇ ਗੱਲਾਂ ਕਰਦੇ ਨੇ। ਕਿਉਂ ਬੁੜਿਆਂ ਨੂੰ ਕੱਲਿਆਂ ਨੂੰ ਮੈਂ ਹੀ ਦਿਖਦੀ ਹੈਗੀ, ਹੋਰ ਬਹੂਆਂ ਨਹੀਂ ਹੈਗੀਆਂ ਪਿੰਡ 'ਚ?
ਉਹ ਕੋਈ ਨਾ, ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ।
ਹਾਂ,
ਉਹ ਯਾਰ ਬਜ਼ੁਰਗ ਬੰਦਾ ਗਾ, ਜੇ ਉਹਨੇ ਕਹਿਤਾ ਤੂੰ ਕਹਦੇ ਕੋਈ ਗੱਲ ਨਹੀਂ। ਮੈਂ ਤੈਨੂੰ ਕਦੇ ਕਿਹਾ ਵੀ ਤੂੰ ਆਹ ਚੀਜ਼ ਪਾ ਜਾਂ ਨਾ ਪਾ?
ਤੁਸੀਂ ਨਾ ਕਦੇ ਮੇਰੀ ਸਾਈਡ ਲਿਓ, ਉਸੇ ਦੀ ਸਾਈਡ ਲਈ ਜਾਇਓ, ਖਾ ਲਿਓ ਆਪਦੀਆਂ ਰੋਟੀਆਂ ਉਸੇ ਤੋਂ ਲੈ ਕੇ। ਹਾਂ ਆ ਚੱਲ ਚੱਲ,
ਉਹ ਚੱਲ ਠੀਕ ਆ, ਚੰਗਾ। ਉਹ ਚਾਹ ਲਿਆ ਦੇ ਮੈਨੂੰ ਹੁਣ। ਕਿੱਥੇ ਦਿਮਾਗ ਖਰਾਬ ਕੀਤਾ ਯਾਰ, ਇਹਦੀ ਸੁਣਾ ਕੇ ਬਾਪੂ ਦੀ ਸੁਣਾ, ਸਮਝ ਤੋਂ ਬਾਹਰ ਹੋ ਰਹੀ ਹੈ ਗੱਲ। ਉਹ ਪ੍ਰਵੀਨ, ਉਹ ਗੱਲ ਤਾਂ ਸੁਣ ਲੈ ਯਾਰ, ਉਹੀ ਭੱਜੀ ਆਉਣੀ ਆ। ਹੁਣ ਆਹ ਰਾਸ਼ਨ ਵੀ ਉੱਥੇ ਹੀ ਛੱਡਿਆ ਹੀ, ਦੱਸ। ਉਹ ਕੀ ਹੋ ਗਿਆ ਹੁਣ, ਐ ਕਿ ਮੂੰਹ ਬਣਾ ਲਿਆ?
ਮੈਂ ਤਾਂ ਆਪਦੀ ਮਾਂ ਨੂੰ ਲਾਉਣੀ ਆ ਫੋਨ ਵੀ ਮੈਨੂੰ ਲੈ ਕੇ ਜਾ ਵੀ ਮੈਂ ਨਹੀਂ ਰਹਿਣਾ ਹੈਗਾ ਇੱਥੇ।
ਉਹ ਲੈ, ਉਹ ਤੂੰ ਕਮਲੀ ਹੋ ਰਹੀ ਹੈਗੀ, ਦੱਸ ਐਡੀ ਕੀ ਗੱਲ ਹੋ ਗਈ?
ਫਿਰ ਹੋਰ ਕੀ ਹੈਗਾ ਮੇਰੇ ਇੱਥੇ ਇਸ ਘਰ 'ਚ ਕਿਹੜਾ ਗਾ? ਤੁਸੀਂ ਮੈਨੂੰ ਚਾਰੇ ਪੈਰ ਚੱਕ ਕੇ ਪੈਂਦੇ ਹੋਗੇ।
ਉਹ ਮੈਂ ਤੈਨੂੰ ਕੀ ਕਿਹਾ? ਮੈਂ ਤਾਂ ਤੈਨੂੰ ਐ ਕਿਹਾ ਵੀ ਕੋਈ ਗੱਲ ਨਹੀਂ ਯਾਰ, ਬਾਪੂ ਜੇ ਕੁਝ ਕਹਿ ਦਿੰਦਾ ਚੁੱਪ ਕਰ ਜਾ ਕਰ, ਦੱਸ।
ਮੈਨੂੰ ਕਹੀ ਜਾਏ, ਬਾਪੂ ਨੂੰ ਨਾ ਕਿਹੋ ਵੀ ਹਾਂ ਵੀ ਭਾਈ ਤੂੰ ਕਿਉਂ ਬੋਲਦਾਗਾ ਬੇਮਤਲਬ ਦਾ ਉਹਨੂੰ, ਮੈਂ ਹੀ ਸੁਣੀ ਜਾਵਾਂ। ਜਿਹੜਾ ਕੋਈ ਆਉਂਦਾ ਕਿ ਮੈਨੂੰ ਬੋਲਣ ਲੱਗ ਜਾਂਦਾ ਹੈਗਾ।
ਉਹ ਨਹੀਂ, ਤੂੰ ਗੱਲ ਨਹੀਂ ਸਮਝੀ। ਉਹ ਯਾਰ ਉਹ ਹੁਣ ਸਿਆਣੇ ਨੇ, ਉਹਨਾਂ ਨੂੰ ਕਹਿੰਦੇ ਵਧੀਆ ਲੱਗਦੇ ਆ। ਨਾਲੇ ਉਹਨੇ ਗਲਤ ਵੀ ਕੀ ਕਹਿਤਾ, ਫਿਰ ਕਿੱਡੀ ਗੱਲ ਹੋ ਗਈ? ਤੂੰ ਕਹਿ ਨਹੀਂ ਵੀ ਚਲੋ ਕੋਈ ਗੱਲ ਨਹੀਂ ਜੀ, ਪਾ ਲਿਆ ਕਰੂੰਗੀ। ਉਹ ਯਾਰ ਤੂੰ ਤਾਂ ਐਵੇਂ ਛੋਟੀ ਛੋਟੀ ਗੱਲ ਦਿਲ ਤੇ ਲਾ ਲੈਨੀ ਹੈਗੀ।
ਆਹੋ, ਜਿਹੜਾ ਕੱਟਦਾ ਨਾ ਉਸੇ ਨੂੰ ਪਤਾ। ਯਾਰ ਮੇਰੀ ਗੱਲ ਸੁਣ, ਤੂੰ ਨਾ ਤਾਂ ਬਾਪੂ ਨੂੰ ਹੀ ਰੱਖ ਲੈ, ਫੜਾ ਉਹਨਾਂ ਫੋਨ, ਮੈਂ ਕਰਦੀ ਉਹਦੀ ਮਾਂ ਨੂੰ ਫੋਨ, ਲੈ ਜੂਗੀ, ਕੋਈ ਗੱਲ ਨਹੀਂ। ਤੂੰ ਆਪਦਾ
ਲੈ ਫੇਰ ਉਹੀ ਗੱਲ। ਉਹ ਯਾਰ ਮੈਂ ਤੈਨੂੰ ਕਹੀ ਜਾਂਦਾ ਕੋਈ ਨਹੀਂ, ਮੈਂ ਬਾਪੂ ਨੂੰ ਵੀ ਕਹਿ ਦੂੰਗਾ, ਤੂੰ ਐਵੇਂ ਨਾ ਕਰਿਆ ਕਰ। ਆਹ ਮੈਂ ਰਾਸ਼ਨ ਲਿਆਤਾ ਜਿਹੜਾ, ਇਹ ਤਾਂ ਚੱਕ ਕੇ ਰੋਟੀ ਰੂਟੀ ਬਣਾ ਦੇ। ਤੈਨੂੰ ਪਤਾ ਸਵੇਰ ਦਾ ਮੈਂ ਕੁਝ ਨਹੀਂ ਖਾਧਾ।
ਯਾਰ ਮੈਂ ਕਿੰਨਾ ਕੁ ਕੁਛ ਖਾ ਲਿਆ, ਤੁਸੀਂ ਤਾਂ ਫਿਰ ਵੀ ਬਾਹਰੇ ਖਾ ਲਿਆ ਹੋਊਗਾ। ਨਾਲੇ ਗੱਲ ਤੁਸੀਂ ਕਿਉਂ ਨਹੀਂ ਸਮਝਦੇ ਮੇਰੀ? ਦੇਖੋ ਤੁਹਾਡੀ ਤਨਖਾਹ ਕਿੰਨੀ ਗਾ, ਮਸਾਂ 7-8 ਹਜ਼ਾਰ ਰੁਪਏ ਮਿਲਦੀ ਹੈਗੀ ਹੈ, ਉਹੀ ਤਾਂ ਆਪ ਰਾਸ਼ਨ ਪਾਣੀ ਦਾ ਲੰਘ ਜਾਂਦਾ ਗਾ। ਆ ਕਦੇ ਬਾਪੂ ਦੀ ਦਵਾਈ ਮੁੱਕ ਗਈ, ਕਦੇ ਬਾਪੂ ਨੂੰ ਆਹ ਲਿਆ ਦਿਓ, ਕਦੇ ਉਹ ਲਿਆ ਦਿਓ। ਤੁਸੀਂ ਆਪ ਹੀ ਦੱਸੋ, ਤੁਸੀਂ ਮੈਨੂੰ ਕਦੇ ਅੱਜ ਤੱਕ ਪੁੱਛਿਆ ਵੀ ਪ੍ਰਵੀਨ ਤੈਨੂੰ ਚਾਹੀਦਾ ਕੁਛ? ਕਦੇ ਵੀ ਕਹਿ ਦੋ ਵੀ ਮੈਂ ਤੁਹਾਨੂੰ ਤੰਗ ਪਰੇਸ਼ਾਨ ਕਰਿਆ ਹੋਵੇ। ਤੁਸੀਂ ਕਿਉਂ ਨਹੀਂ ਸਮਝਦੇ? ਮੇਰੇ ਲਈ ਤਾਂ ਤੁਸੀਂ ਟਾਈਮ ਵੀ ਨਹੀਂ ਕੱਢਦੇ ਹੈਗੇ। ਜਾਂ ਦੇਖੋ ਬਸ ਡੈਡੀ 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 ਤੋਂ ਬਿਨਾਂ ਹੋਰ ਤੁਹਾਨੂੰ ਕੁਛ ਦਿਖਦਾ ਨਹੀਂ ਹੈਗਾ।
ਉਹ ਚੱਲ ਠੀਕ ਆ।
ਕੀ ਠੀਕ ਆ?
ਉਹ ਠੀਕ ਆ ਯਾਰ, ਕਹਿ ਦੂੰਗਾ।
ਕਹਿ ਦੂੰਗਾ, ਸਭ ਪਤਾ ਮੈਨੂੰ ਕੀ ਕਹਿਣਾ ਤੁਸੀਂ, ਕੀ ਨਹੀਂ ਕਹਿਣਾ ਹੈਗਾ। ਹਾਂ।
ਉਹ ਮੈਂ ਕਹਿ ਤਾ ਨਾ ਤੈਨੂੰ ਕੇਰਾ ਵੀ ਮੈਂ ਬਾਪੂ ਨੂੰ ਆਪੇ ਕਹਿ ਦੂੰਗਾ, ਉਹ ਨਹੀਂ ਕੁਝ ਕਹਿੰਦਾ ਤੈਨੂੰ। ਚੱਲ ਹੁਣ ਐ ਕਰ, ਬਹੁਤ ਹੋ ਗਿਆ ਗੁੱਸਾ, ਖੰਡ ਬਣ ਕੇ ਜਾ ਰੋਟੀ ਬਣਾ ਕੇ ਲਿਆ, ਚੱਕ ਰਾਸ਼ਨ।
ਰੋਟੀ ਕਾਹਦੀ ਬਣਾ ਕੇ ਲਿਆਵਾਂ? ਆਟਾ ਤਾਂ ਹੈ ਨਹੀਂਗਾ।
ਓਹੋ ਯਾਰ, ਮੈਂ ਵੀ ਭੁੱਲ ਗਿਆ। ਚੱਲ ਮੈਂ ਲੈ ਆਉਣਾ ਹੁਣੀ।
ਅੱਛਾ, ਗੱਲ ਤਾਂ ਸੁਣੋ, ਆਟਾ ਤਾਂ ਲੈ ਆਇਓ, ਮੈਂ ਕਹਿੰਦੀ ਸੀਗੀ ਵੀ ਨਾਲ ਬਰਗਰ ਵਗੈਰਾ ਵੀ ਲੈ ਆਇਓ।
ਹੂੰ ਹੂੰ। ਉਹ ਚੱਲ ਠੀਕ ਆ, ਆਪਾਂ ਤਾਂ ਖਾ ਲਾਂਗੇ, ਤੇ ਬਾਪੂ?
ਤੁਹਾਨੂੰ ਕੀ ਲੱਗਦਾ ਬਾਪੂ ਭੁੱਖਾ ਫਿਰਦਾ ਹੋਊਗਾ? ਖਬਰਾਂ ਉਹਨੇ ਤਾਂ ਕਿੰਨੇ ਕੁ ਵਾਰੀ ਰੋਟੀ ਖਾ ਲਈ ਹੋਣੀ। ਨਾਲੇ ਨਾ ਬਰਗਰ ਪੀਜ਼ੇ ਲੈ ਆਇਓ, ਨਾਲ ਕੋਕ ਵੀ ਲੈ ਆਇਓ। ਪਤਾ ਤਾਂ ਕਹਿ ਰਹੀ ਹਾਂ ਇਹ ਮੈਂ ਤੁਹਾਨੂੰ, ਕਿੱਥੇ ਆਪਾਂ ਮੈਂ ਸਿਲੰਡਰ ਸਿਲੰਡਰ ਫੂਕਦੇ ਫਿਰਾਂਗੇ, ਮੈਂ ਹੱਥ ਲਬੇੜੂੰਗੀ, ਘੰਟਾ ਲੱਗ ਜੂ ਰੋਟੀ ਪਾਣੀ ਬਣਾਉਣ ਤੇ। ਉਹ ਤੇ ਕਿਤੇ ਬਣਿਆ ਬਣਾਇਆ, ਨਾਲ ਤਾਂ ਆਪਣੇ ਸਿਲੰਡਰ ਦੀ ਬਚਤ ਹੋਊਗੀ ਹੈ, ਨਾਲੇ ਟਾਈਮ ਨਹੀਂ ਵੇਸਟ ਹੋਊਗਾ। ਠੀਕ ਆ?
ਉਹ ਗੱਲ ਸਿਲੰਡਰ ਦੇ ਟਾਈਮ ਦੀ ਨਹੀਂ ਹੈਗੀ, ਅਸਲ 'ਚ ਤੂੰ ਕੰਮ ਤੋਂ ਹੀ ਡਰਦੀ ਹੈਗੀ। ਚੁੱਪ ਕਰਕੇ ਰੋਟੀ ਲਾ ਲਾ।
ਚੰਗਾ, ਮੈਂ ਤਾਂ ਆਪਦੇ ਜਾਨੀ ਏ ਪੇਕੇ।
ਉਹ ਚੰਗਾ ਚੰਗਾ, ਮੈਂ ਤਾਂ ਮਜ਼ਾਕ ਕਰਦਾ ਸੀ। ਚੰਗਾ, ਮੈਂ ਲੈ ਆਉਣਾ ਗਾ।
ਲੱਗੇ ਮਜ਼ਾਕ ਦਾ। ਚਲ ਇਹਨੂੰ ਤਾਂ ਮੈਂ ਭੇਜਤਾ, ਵਧੀਆ। ਕਿੱਥੇ ਮੈਂ ਟੱਕਰਾਂ ਮਾਰਦੀ ਐ ਐਵੇਂ ਇੱਥੇ। ਵੈਸੇ ਜਿਹੜੇ ਚਾਲ ਚੱਲਣੇ ਚੱਲ ਰਿਹਾ ਨਾ, ਮੈਨੂੰ ਨਹੀਂ ਲੱਗਦਾ ਕਿ ਇਹ ਬਾਪੂ ਨੂੰ ਕੁਝ ਕਹੂਗਾ। ਫਿਰ ਹੋਰ ਕੀ ਕਰਾਂ ਪ੍ਰਵੀਨ, ਕੋਈ ਨਾ ਕੋਈ ਤਾਂ ਸਕੀਮ ਲਾਉਣੀ ਪੈਣੀ ਆ। ਐ ਤਾਂ ਨਹੀਂ ਬਾਪੂ ਘਰੋਂ ਨਿਕਲਦਾ। ਹਾਂ, ਇਹ ਸਹੀ ਆ। ਦੇਖੀ ਚੱਲ ਹੁਣ ਅੱਗੇ ਅੱਗੇ ਬਾਪੂ ਨਾਲ ਹੁੰਦਾ ਕੀ ਆ।